ਖੋਫ ਰੱਖਣਾ ਗੁਰੂ ਦਾ ਹਰਦਮ। ਸਤਿਗੁਰੂ ਪ੍ਰਤਾਪ ਸਿੰਘ ਦੇ ਵਰ ਨਾਲ ਨਗਰ ਪਿੰਡ ਵਸਿਆ ਹੈ। ਇਹ ਪਿੰਡ ਜ਼ਿਲ੍ਹਾ ਲੁਧਿਆਣੇ ਦੇ ਫਿਲੋਰ ਦੇ ਕੋਲ ਹੈ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਵੇਲੇ ਦੇ ਸੂਬਾ ਦਸੌਂਧਾ ਸਿੰਘ ਜੀ ਇਸੇ ਪਿੰਡ ਦੇ ਸਨ। ਹੁਣ ਵੀ ਸੂਬਾ ਜੀ ਦੇ ਪਰਿਵਾਰ ਵਿੱਚੋਂ ਬੜੇ ਸਿੱਖ ਇਸ ਪਿੰਡ ਵਿੱਚ ਰਹਿੰਦੇ ਹਨ। ਸੰਨ ਦੋ ਹਜ਼ਾਰ ਅੱਠ ਦੀ ਵਾਰਤਾ ਹੈ। ਸਤਿਗੁਰੂ ਜਗਜੀਤ ਸਿੰਘ ਜੀ ਬਚਨ ਬਿਲਾਸ ਘੱਟ ਕਰਦੇ ਸਨ। ਸਤਿਗੁਰੂ ਜੀ ਦਾ ਦੀਵਾਲੀ ਤੇ ਪਟਾਕੇ ਨਾ ਚਲਾਉਣ ਦਾ ਹੁਕਮ ਹੈ। ਇਸ ਹੁਕਮ ਬਾਰੇ ਹਰਿਮੰਦਰ ਸਾਹਿਬ ਵਿੱਚ ਸੰਗਤ ਵਿੱਚ ਵੀ ਸੁਣਾਇਆ ਗਿਆ ਤੇ ਸਤਿਜੁਗ ਅਖਬਾਰ ਵਿੱਚ ਵੀ ਦਿੱਤਾ ਗਿਆ ਸੀ। ਸਤਿਗੁਰ ਦਾ ਹੁਕਮ ਨਾ ਮੰਨਣ ਕਰਕੇ ਸਿੱਖ ਦੁਖੀ ਹੁੰਦਾ ਹੈ, ਪਰ ਸਿੱਖ ਭੁੱਲ ਜਾਂਦੇ ਹਨ ਤੇ ਪੂਰੇ ਹੁਕਮ ਤੇ ਨਹੀਂ ਚੱਲਦੇ। ਸਤਿਗੁਰੂ ਜੀ ਦੇ ਹੁਕਮ ਕੀਤੇ ਨੂੰ ਹਾਲੇ ਥੋੜੇ ਦਿਨ ਹੀ ਹੋਏ ਸਨ ਕਿ ਦੀਵਾਲੀ ਦਾ ਦਿਨ ਆ ਗਿਆ। ਨਗਰ ਪਿੰਡ ਦਾ ਇੱਕ ਪੰਦਰਾਂ ਸਾਲਾਂ ਦਾ ਨਾਮਧਾਰੀ ਨੌਜਵਾਨ ਕਾਕਾ ਵੀ ਆਪਣੇ ਘਰ ਪਟਾਕੇ ਚਲਾਉਣ ਲੱਗਾ। ਉਸ ਦੇ ਘਰ ਵਾਲਿਆਂ ਨੇ ਕਿਹਾ, ਕਾਕਾ ਸਤਿਗੁਰੂ ਜੀ ਦਾ ਪਟਾਕੇ ਚਲਾਉਣ ਦਾ ਹੁਕਮ ਨਹੀਂ ਹੈ। ਪਰ ਕਾਕੇ ਨੇ ਘਰ ਵਾਲਿਆਂ ਦੀ ਗੱਲ ਨਾ ਮੰਨੀ ਤੇ ਕਾਕੇ ਨੇ ਸਹਿਜ ਸੁਭਾਅ ਹੀ ਕਿਹਾ, ਸਤਿਗੁਰੂ ਜੀ ਕਿਹੜਾ ਮੈਨੂੰ ਪਟਾਕੇ ਚਲਾਉਂਦੇ ਹੋਏ ਵੇਖ ਰਹੇ ਹਨ। ਕਾਕੇ ਨੇ ਇੱਕ ਪਟਾਕੇ ਨੂੰ ਚਲਾਉਣ ਵਾਸਤੇ ਅੱਗ ਲਗਾਈ, ਪਰ ਪਟਾਕਾ ਨਹੀਂ ਚੱਲਿਆ। ਕਾਕਾ ਪਟਾਕੇ ਦੇ ਕੋਲ ਜਾ ਕੇ ਵੇਖਣ ਲੱਗਾ, ਪਟਾਕਾ ਕਿਉਂ ਨਹੀਂ ਚੱਲਿਆ, ਤਾਂ ਉਸੇ ਵੇਲੇ ਪਟਾਕਾ ਚੱਲ ਪਿਆ। ਕਾਕੇ ਦੀ ਇੱਕ ਅੱਖ ਬੜੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਡਾਕਟਰਾਂ ਨੇ ਬੜਾ ਜ਼ੋਰ ਲਗਾਇਆ ਪਰ ਅੱਖ ਨਾ ਬਚ ਸਕੀ। ਕਾਕਾ ਹੁਣ ਇੱਕ ਅੱਖ ਤੋਂ ਵੇਖ ਨਹੀਂ ਸਕਦਾ। ਕਾਕੇ ਦੇ ਘਰ ਵਾਲਿਆਂ ਨੇ ਬੜੀ ਜਗ੍ਹਾ ਤੋਂ ਇਲਾਜ ਕਰਵਾਇਆ ਤੇ ਸੱਚੇ ਪਾਤਸ਼ਾਹ ਜੀ ਕੋਲੋਂ ਵੀ ਮਾਫੀ ਮੰਗੀ, ਪਰ ਅੱਖ ਠੀਕ ਨਾ ਹੋਈ। ਉਸ ਦਿਨ ਤੋਂ ਬਾਅਦ ਨਗਰ ਪਿੰਡ ਵਾਲਿਆਂ ਨੇ ਪਟਾਕੇ ਚਲਾਣੇ ਬੰਦ ਕਰ ਦਿੱਤੇ ਤੇ ਸਾਰੇ ਪਿੰਡ ਵਾਲੇ ਦੀਵਾਲੀ ਵਾਲੇ ਦਿਨ ਭਜਨ ਕਰਕੇ ਦੀਵਾਲੀ ਮਨਾਉਂਦੇ ਹਨ। ਧੰਨ ਧੰਨ ਅਕਾਲ ਪੁਰਖ ਸਤਿਗੁਰੂ ਪ੍ਰਤਾਪ ਸਿੰਘ ਜੀ, ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।